ਕਾਫੀ ਸੰਗਤਾਂ ਦੇ ਬਾਰ-ਬਾਰ ਇਹ ਸਵਾਲ ਆਉਂਦੇ ਆ ਕਿ ਬ੍ਰਹਮ ਕਵਚ ਸਾਹਿਬ ਦਾ ਮਹਾਤਮ ਕੀ ਹੈ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸਵਾਮੀ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦੇ ਬੱਤੀ ਨਾਮਾਂ ਦਾ ਇੱਕ ਕਵਚ ਪ੍ਰਗਟ ਕੀਤਾ। ਇਸ ਵਿੱਚ ਪਰਮਾਤਮਾ ਦੀ ਸ਼ਕਤੀ ਦੇ ਬੱਤੀ ਨਾਮਾਂ ਦੇ ਨਾਲ ਉਸ ਨੂੰ ਪੁਕਾਰਿਆ ਜਾਂਦਾ, ਭਾਵ ਸ਼ਸਤਰਾਂ ਦੇ ਬੱਤੀ ਨਾਮ ਨੇ। ਤੇ ਇਸ ਪਾਠ ਨੂੰ ਜਿਹੜਾ ਵੀ ਰੋਜ਼ਾਨਾ ਆਪਣੇ ਨਿਤਨੇਮ ਵਿੱਚ ਬੱਤੀ ਵਾਰ ਕਰਦਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਰਣਜੀਤ ਲੈ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਤਰੀ। ਭਾਵ ਜਿੱਧਰ ਵੀ ਜਾਵੇਗਾ, ਜਿਹੜੇ ਵੀ ਕੰਮ ਨੂੰ ਹੱਥ ਪਾਵੇਗਾ, ਫਤਿਹ ਹੋਵੇਗੀ। ਦੂਸਰਾ ਨਿਰਭੀਤ ਰਹਿ, ਕਿਸੇ ਨੂੰ ਡਰ ਲੱਗਦਾ, ਇਸ ਬਾਣੀ ਦਾ ਜਾਪ ਕਰਨ ਵਾਲੇ ਦੇ ਸਾਰੇ ਡਰ ਖਤਮ ਹੋ ਜਾਂਦੇ ਆ। ਲਹਿ ਬੇਦ ਭੇਦ ਜੋ ਪੜ੍ਹੈ ਵਿਪਰ ਬੈਸ ਧਨ ਸੁਖ ਸੰਪਤਾ। ਤੇ ਜੇ ਕੋਈ ਵਿਦਿਆਰਥੀ ਪੜ੍ਹਾਈ ਵਾਸਤੇ ਪੜ੍ਹ ਰਿਹਾ, ਉਸ ਨੂੰ ਪੜ੍ਹਾਈ ਦੀ ਦਾਤ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲੋਂ ਝੋਲੀ ਵਿੱਚ ਪਾ ਦਿੱਤੀ ਜਾਂਦੀ ਹੈ। ਵਿਪਰ ਬੈਸ ਧਨ ਸੁਖ ਸੰਪਤਾ।